ਕੋਈ ਨਹੀਂ, ਤੁਹਾਡੀ ਰਿਕਾਰਡਿੰਗ ਵੀ ਲਾਉਂਗਾ ਵੀਡੀਓ 'ਚ, ਮੈਂ ਕਹੂੰਗਾ ਦੇਖੋ ਨਾਨੀ ਏਦਾਂ ਕਹਿੰਦੀ ਜੀ, ਨਾਨੀ ਗੁੱਸਾ ਕਰ ਗਈ।
ਕੀ ਹੋ ਗਿਆ ਮਾਰ? ਉੱਠ ਜਾ, ਪਾਣੀ ਲੈ ਕੇ ਭੱਜ ਕੇ।
ਕੁਛ ਨਹੀਂ
ਭੱਜ ਕੇ, ਭੱਜ ਕੇ ਪਾਣੀ ਲੈ, ਪਾਣੀ ਕੁਛ ਪਾ ਕੇ ਲਿਆਈਏ ਪਾਣੀ ਚ। Maninder ਪੀਵੀਂ ਨਾ, ਮੁੰਡੇ ਦੇ ਉੱਤੋਂ ਕਿ ਟੱਪੀ ਜਾਨੀ ਆ।
Hey welcome back to channel Aman Cheema vlogs ਤੇ ਤੁਹਾਡਾ ਸਵਾਗਤ ਹੈ। ਆਪਾਂ ਸਾਰੇ ਤੁਹਾਡੀ ਦੁਆ ਤੇ ਸਲਾਮ ਨਾਲ ਸਾਰੇ ਠੀਕ ਆ। ਤੁਸੀਂ ਦੱਸੋ ਤੁਸੀਂ ਸਾਰੇ ਕਿਵੇਂ ਹੋ?
ਦਵਾਈ ਤੇ ਗੱਲ ਕਰਾ ਜਾ ਉਰੇ।
ਕੋਈ ਨਾ, ਬਾਅਦ ਚ ਕਰ ਲੈ। ਗਾਇਸ, ਆਪਾਂ ਫਿਰਦੇ ਪਏ ਆ। ਆਪਾਂ ਅੱਜ ਟਾਈਮ ਨਾਲ ਉੱਠ ਗਏ ਸੀਗੇ ਤੇ ਪਰਨਾ ਬੰਨ ਕੇ ਆਪਾਂ ਆਪਾਂ ਸਵੇਰੇ ਉੱਠ ਕੇ ਪਹਿਲਾਂ ਦੁੱਧ ਲੈ ਕੇ ਆਂਦਾ, ਹੁਣ ਫਿਰ ਕੋਈ ਆਇਆ ਹੋਇਆ ਸੀ ਘਰੇ ਹਨਾ, ਤੇ ਚਲੋ ਆਪਾਂ ਹੁਣ ਚਾਹ ਪੀਣ ਲੱਗੇ ਆ। ਮੈਂ ਤਾਂ ਗਾਇਸ ਚਾਹ ਪੀ ਲਈ ਸੀ, ਮੰਮਾ ਉਹਨਾਂ ਵਾਸਤੇ ਮੈਂ ਗਰਮ ਕਰਦਾ ਪਿਆ ਵਾਂ।
ਦਿੱਤੀ।
ਚਾਹ ਗਰਮ ਹੋ ਗਈ, ਆਪਾਂ ਚਾਹ ਪਾ ਕੇ ਦਿੰਦੇ ਨੇ ਦੋ ਭੁੱਖਿਆਂ ਬੱਚਿਆਂ ਨੂੰ।
ਆ ਲੈ ਕਾਲ ਮੰਮੀ ਦਾ।
ਗਾਇਸ, ਆ ਆ ਮੰਮਾ ਦਿੱਤਾ। ਗਾਇਸ, ਹੁਣ ਗਰਮੀਆਂ ਬਹੁਤ ਹੋ ਗਈਆਂ, ਆਪਾਂ ਦੇਖਦੇ ਹਾਂ, ਆਪਾਂ ਇਸ ਦੀ ਸਰਵਿਸ ਕਰਾਉਂਦੇ ਆ ਫਿਰ। ਅੰਮਾ, ਇੱਕ ਮਿੰਟ ਗਾਇਸ, ਮੈਂ ਆਉਣਾ। ਅੱਛਾ ਕਹੋ, ਚਲੋ।
ਹੈਲੋ ਗਾਇਜ਼, ਗੁੱਡ ਮਾਰਨਿੰਗ ਜੀ, ਕੀ ਹਾਲ ਹੈ ਜੀ ਸਾਰਿਆਂ ਦਾ? ਆਪਾਂ ਉੱਠ ਗਏ ਆ। ਤੁਸੀਂ ਕਹੋਗੇ ਰਾਤ ਵਾਲਾ ਸੂਟ ਪਾਈ ਬੈਠੀ ਹੈ। ਰਾਤ ਮੈਂ ਕੱਪੜੇ ਚੇਂਜ ਨਹੀਂ ਕਰੇ, ਬਲੌਗ ਐਡਿਟ ਕਰਦੀ ਕਰਦੀ ਮੈਂ ਯਾਰ ਪਿੱਛੇ ਕਰ ਲਾ।
ਗਾਇਸ, ਹੈਸ਼ਟੈਗ ਵੱਡਾ ਮੂੰਹ।
ਮੈਂ ਰਾਤ ਕੱਪੜੇ ਚੇਂਜ ਨਹੀਂ ਕੀਤੇ, ਇਦਾਂ ਹੀ ਬਲੌਗ ਐਡਿਟ ਕਰਦੀ ਕਰਦੀ ਸੌਂ ਗਈ ਤੇ ਹੁਣ ਉੱਠੇ ਆ।
ਗਾਇਸ, ਅੱਜ ਅਸੀਂ ਫੇਰ ਜਾਣਾ ਬੈਂਕ ਤੇ ਸਾਡੇ ਕੋਲੇ ਇੰਨੇ ਪੈਸੇ ਆਏ ਹੋਏ, ਅਸੀਂ ਜਮ੍ਹਾਂ ਕਰਾਉਣ ਜਾਣੇ ਪੈਸੇ।
ਰੋਜ਼ ਹੁੰਦੇ ਹੀ ਨਹੀਂਗੇ।
ਹਾਂ।
ਹੁਣ ਪੈਸਾ ਹੀ ਪੈਸਾ, ਡਾਲਰ ਹੀ ਡਾਲਰ।
ਚਲੋ ਗਾਇਸ, ਅਸੀਂ ਚਾਹ ਪਾ ਕੇ ਮਿਲਦੇ ਹਾਂ, ਬਾਏ।
ਚਾਹ ਪਾ ਕੇ। ਗਾਇਸ, ਅਸੀਂ ਕਰਾਉਣ ਲੱਗੇ, ਮੈਂ ਏਸੀ ਦੀ ਸਰਵਿਸ ਲਈ ਫੋਨ ਕਰਤਾ ਸੀਗਾ। ਕੀ ਦਿੱਕਤ ਆ?
ਨਹੀਂ ਕਰਾਉਣੀ।
ਗਾਇਸ, ਇੰਨੀ ਗਰਮੀ ਆ ਮੰਮਾ ਯਾਰ, ਟੈਂਪਰੇਚਰ ਪਤਾ ਕਿੰਨਾ ਵਾ?
ਆ ਮੈਂ ਪੱਖੇ ਤੋਂ ਬਿਨਾਂ ਬੈਠੀ ਆ ਗਾਇਸ, ਦੇਖ ਲਓ।
ਤੇਤੀ ਡਿਗਰੀ ਟੈਂਪਰੇਚਰ ਆ।
ਤੇਰੀ ਮਾਂ ਦਾ ਸਿਰ ਤੇ ਡਿਗਰੀ,
ਮੈਨੂੰ ਨਹੀਂ ਪਤਾ ਕਿ ਫਿਰ ਮੈਂ ਕੂਲਰ ਥੱਲੇ ਲਾਉਣ ਲੱਗਾ।
ਪੰਜਾਹ ਡਿਗਰੀ ਟੈਂਪਰੇਚਰ ਤਾਂ ਮੇਰੇ ਦਿਮਾਗ ਦਾ ਰਹਿੰਦਾ ਵਾ।
ਉਹ ਸਾਡਾ ਵੀ ਕਸੂਰ ਆ ਹੁਣ ਫਿਰ। ਕਰਾ ਦੋ ਯਾਰ ਮੰਮਾ, ਮੰਮਾ ਏਸੀ
ਦਮਾ ਤੈਨੂੰ ਕ- ਹੁਣੇ ਲਾ ਕੇ ਕੂਲਰ ਤਰਨਾ ਖਾ ਲੈ।
ਏਸੀ ਲਵਾ। ਰੁਕ ਜਾ, ਪਿੰਦੀ ਨੂੰ ਫੋਨ ਕਰਦਾ। ਕਾਲ ਪਿੰਦੀ।
ਚੱਲ।
ਗਾਇਸ, ਪਿੰਦੀ ਨੂੰ ਫੋਨ ਲਾਤਾ ਵਾ ਮੈਂ, ਰੁਕ ਮੈਂ ਲਾਨਾ, ਪਿੰਦੀ ਤੋਂ ਕਲਾਸ ਲਵਾਨਾ। ਗਾਇਸ, ਤੁਹਾਨੂੰ ਵੀ ਸੁਣਾਨਾ। ਆ ਦੇਖਾ ਵਾ, ਪਿੰਦੀ ਨੂੰ ਫੋਨ ਲਾਤਾ। ਹੈਲੋ ਨਾਨੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਹਾਂ, ਆ ਬਕਵਾਸ ਕਰਦਾ ਲੱਗਦਾ ਜਿਹੜਾ ਵੀਡੀਓ ਦੇ ਵਿੱਚ ਪਿੰਦੀ ਕੋਲ ਰਿਹਾ ਵਾ ਤੇ ਇਹ ਇੱਜ਼ਤ ਦਾ ਮਸਾਲ ਆ। ਤੂੰ ਬਹੁਤ ਮੇਰੀ ਇੱਜ਼ਤ ਕਰਦਾ ਤੂੰ ਲੋਕਾਂ ਸਾਹਮਣੇ, ਹੈ ਨਾ?
ਉਹ ਨਾਨੀ, ਉਹਦਾ ਮੈਂ ਮਜ਼ਾਕ ਕਰਦਾ ਹੁੰਦਾ ਯਾਰ।
ਨਾ ਮਜ਼ਾਕ ਮਜ਼ੂਕ ਨਹੀਂ, ਇਹ ਇੱਜ਼ਤ ਦਾ ਸਵਾਲ ਆ। ਪਿੰਦੀ ਕੋਲ, ਪਿੰਦੀ ਕੋਲ ਰਿਹਾ ਆ। ਮੈਂ ਉਹੀ ਵੀਡੀਓ ਦੇਖਦੀ, ਮੈਂ ਤਾਂ ਹੀ ਦੇਖਦੀ ਵੀ ਕੀ ਤੂੰ ਮੈਨੂੰ ਬਕਵਾਸ ਕਰਦਾ ਵਾ ਤੂੰ।
ਨਾਨੀ, ਗੁੱਸਾ ਕਿਉਂ ਕਰਦੇ ਹੋ ਯਾਰ? ਤੁਹਾਨੂੰ ਪਤਾ ਮੈਂ ਮਜ਼ਾਕ ਕਰਦਾ ਵਾਂ।
ਨਹੀਂ ਨਹੀਂ ਨਹੀਂ, ਤੂੰ ਇੱਜ਼ਤ ਕਰਦਾ ਮੇਰੀ ਇਹ।
ਉਹ ਨਾਨੀ, ਮਜ਼ਾਕ ਕਰਦਾ ਮੈਂ।
ਨਹੀਂ, ਇਹ ਮਜ਼ਾਕ ਨਹੀਂ, ਆਲਾ ਕੋਲ ਨਾਨੀ ਨੂੰ ਦੇਖ ਲੈ ਬੋਲਦਾ।
ਨਹੀਂ ਨਹੀਂ, ਸਾਰਿਆਂ ਨੂੰ ਪਤਾ ਮੈਂ ਪਿਆਰ ਨਾਲ ਕਹਿਣਾ ਵਾ।
ਕਹਿੰਦੇ ਬੁਲਾ ਲਾ ਨਾਨੀ, ਕਹਿੰਦੇ ਮੈਂ ਬੁਲਾ ਲਿਆ, ਤੂੰ ਕਹਿੰਦੇ ਬੁਲਾਇਆ ਕਰ। ਇਹ ਮਜ਼ਾਕ ਨਹੀਂ, ਮਜ਼ਾਕ ਇੱਕ ਦਿਨ ਹੁੰਦਾ, ਦੋ ਦਿਨ ਹੁੰਦਾ, ਤੂੰ ਹਰੇਕ ਫਿਲਮ ਤੇ ਕਹਿੰਦਾ ਮੈਂ ਹਰੇਕ ਦੇਖਦਾ।
ਨਹੀਂ ਨਹੀਂ।
ਤੇ ਤੂੰ ਕੀ ਮੈਨੂੰ ਬੋਲਦਾ ਵਾ ਤੂੰ ਮੈਨੂੰ ਮੈਨੂੰ ਇਹ ਬੋਲਿਆ ਨਾ ਵੀ ਮੇਰੀ ਨਾਨੀ ਵਰਗਾ ਕੋਈ ਨਹੀਂ, ਜਿੰਨਾ ਮੇਰੀ ਨਾਨੀ ਨੇ ਮੇਰਾ ਕੀਤਾ ਕਿਸੇ ਨੇ ਕੀਤਾ ਨਹੀਂ।
ਲੈ
ਤੂੰ ਇਹ ਗੱਲ ਕਹੀ ਆ ਕਿਤੇ?
ਲੈ ਮੈਂ ਤਾਂ ਮੈਂ ਤਾਂ ਕਹਿਣਾ ਹੀ ਆ ਵੀ ਜਿੰਨਾ ਮੇਰੀ ਨਾਨੀ ਨੇ ਕੀਤਾ ਉਹਨਾਂ ਕਿਸੇ ਨੇ ਨਹੀਂ ਕੀਤਾ।
ਮੈਂ ਤਾਂ ਸੁਣਾਈ ਕਰਕੇ ਤੇ ਮੈਂ ਤੇਰੀ ਲੱਤ ਦੀ ਦੇਖ ਲਿਆ, ਹੁਣ ਨਹੀਂ ਹੋਈ ਦੇਖਦੀ ਸੀ ਪਿੰਦੀ ਨੇ ਪਾਲਿਆ। ਮਾਂ ਨੇ ਕਿਹਾ ਪੰਜ ਮਹੀਨੇ ਪੰਜ ਸਾਲ ਇਹ ਰਿਹਾ, ਤਿੰਨ ਸਾਲ ਦੇ ਰਹੀ ਇੱਥੇ, ਤੇ ਤੂੰ ਕਹਿੰਦਾ ਪਿੰਦੀ ਕੋਲ ਰਿਹਾ।
ਰਿਹਾ ਹੀ ਆ ਫਿਰ ਮੈਂ।
ਪਿੰਦੀ ਦਾ ਕੀ ਮਤਲਬ ਹੋਇਆ?
ਨਾਨੀ ਨਾਨੀ ਅੱਜ ਤੋਂ ਬਾਅਦ ਨਹੀਂ ਕਹਿੰਦਾ ਪਿੰਦੀ। ਕੋਈ ਨਹੀਂ, ਤੁਹਾਡੀ ਰਿਕਾਰਡਿੰਗ ਵੀ ਲਾਉਂਗਾ ਵੀਡੀਓ 'ਚ, ਮੈਂ ਕਹੂੰਗਾ ਦੇਖੋ ਨਾਨੀ ਏਦਾਂ ਕਹਿੰਦੀ ਜੀ, ਨਾਨੀ ਗੁੱਸਾ ਕਰ ਗਈ।
ਲਾਈ ਚੱਲ, ਲਾਈ ਚੱਲ। ਲੈ।
ਸਾਨੂੰ ਕੰਟੈਂਟ ਮਿਲ ਗਿਆ, ਪਿੰਦੀ ਗੁੱਸਾ ਕਰ ਗਈ।
ਹਾਂ
ਹੁਣ ਮੇਰੀ ਗੱਲ ਤਾਂ ਸੁਣ ਲਓ ਜਿਹਦੇ ਵਾਸਤੇ ਮੈਂ ਫੋਨ ਕੀਤਾ ਆ।
ਹਾਂ, ਦੱਸ।
ਮੰਮਾ ਏਸੀ ਦੀ ਸਰਵਿਸ ਨਹੀਂ ਕਰਾ ਕੇ ਦਿੰਦੇ, ਮੈਨੂੰ ਗਰਮੀ ਲੱਗਦੀ ਆ।
ਬਾਤ ਬਾਤ
ਤੂੰ ਗਰਮੀ ਤੋਂ ਲੱਗਦੀ ਆ? ਮੈਂ ਤਾਂ ਗਰਮੀ ਨਹੀਂ ਏਸੀ ਲਾਉਣਾ, ਮੈਂ ਤਾਂ ਬਿਨਾਂ ਪੱਖੇ ਤੋਂ ਪੈਂਦੀ ਆ, ਬਿਨਾਂ ਪੱਖੇ ਤੋਂ ਪੈਂਦੀ ਆ।
ਨਾਨੀ ਯਾਰ, ਮੈਂ ਤੁਹਾਨੂੰ ਜਿਹਦੇ ਵਾਸਤੇ ਕੀਤਾ ਸੀ ਉਹ ਤਾਂ ਦੇਖੋ। ਤੇਰੀ ਭੈਣ ਦੀ ਟੰਗ।
ਅੱਛਾ,
ਆ ਪਿੰਦੀ ਦਾ ਫੋਨ ਕੱਟ ਆ, ਨਾਨੀ ਦਾ ਫੋਨ ਕੱਟ ਕੇ ਇਹਨਾਂ ਨੇ ਕੰਪਨੀ ਵਾਲਿਆਂ ਦਾ ਚੱਕ ਲਿਆ ਆ।
ਉਹ ਮੈਂ ਤਾਂ ਕੱਟਣ ਲੱਗੀ ਸੀ, ਕੱਟ ਦੇ
ਆਪਦੀ ਮਾਸੀ ਦਾ ਮਾਸੀ ਦਾ ਫੋਨ ਚੱਕਣਾ ਜ਼ਿਆਦਾ ਜ਼ਰੂਰੀ ਸੀ ਨਾ ਆਪਦੀ ਦਾ। ਗਾਇਸ
ਦੁਬਾਰੇ।
ਪਿੰਦੀ। ਨਾਨੀ ਇੱਕ ਮਿੰਟ, ਮੈਨੂੰ ਦੁਬਾਰਾ ਫੋਨ ਕਰਿਓ ਦੁਬਾਰਾ।
ਮੈਂ ਵੀ ਦੁਬਾਰਾ ਕਰਿਓ ਕਿਉਂ?
ਬਾਜ ਨਹੀਂ, ਬਾਜ ਬਾਜ ਨਹੀਂ ਆ ਰਹੀ।
ਹਾਂ ਯਾਰ, ਮੈਂ ਕੀਤਾ ਹੀ ਆ ਹੁਣ।
ਕਿਉਂ ਕਿਉਂ
ਉਹ ਨਾਨੀ ਕੰਪਨੀ ਵਾਲੇ ਦਾ ਫੋਨ ਆਇਆ, ਮੰਮਾ ਕੱਟਣ ਲੱਗੇ, ਕੱਟਣਾ ਕੀ ਸੀ, ਚੱਕ ਲਿਆ ਉਹਦਾ, ਕੱਟ ਤੁਹਾਡਾ ਕੱਟਤਾ।
ਕਿਉਂ ਕੱਟ ਆ?
ਪਿੰਦੀ?
ਤਾਂ ਮੈਂ ਚੱਕ ਚੱਕ ਲਿਆ, ਮੈਂ ਮੈਂ ਤਾਂ ਲਾ ਲਿਆ ਦੁਬਾਰਾ ਫੋਨ।
ਅੱਛਾ ਗੱਲ ਸੁਣੋ, ਹੁਣ ਕਹਿ ਲਓ ਆਪਦੀ ਕੁੜੀ ਨੂੰ ਵੀ ਕਰਾ ਦਿਓ ਠੀਕ। ਗੱਲ ਕਰੋ
ਉਹ ਕਿਹੜਾ ਖਰਾਬ ਹੈ?
ਤੇ ਫਿਰ ਸਰਵਿਸ ਕਰਾਓ।
ਦੋ ਦੋ ਰੁਪਏ ਪਤਾ ਕਰ ਦੂਹਾ ਜੋ ਕਿ ਤੂੰ ਤੂੰ ਜਾਂਦੇ ਸੀਗੇ।
ਉਹ ਨਾਨੀ ਮੈਨੂੰ ਵੌਇਸ ਇਨਸੂਲੇਸ਼ਨ ਤੇ ਲਾਓ ਓਏ
ਮੈਂ ਕਹਿੰਦਾ ਪਤਾ ਪਤਾ ਆਪਣਾ ਲੈ ਕੇ ਜਿੰਨਾ ਲਿਖਦੇ ਉਹਨਾਂ ਲਿਖ ਲਓ ਵੀ ਪੈਸੇ ਚਾਹੀਦੇ ਆ।
ਤੇਰੀ। ਨਾਨੀ ਮੇਰੀ ਫ੍ਰੀ ਆ, ਮੇਰੇ ਦੋਸਤ ਦੇ ਦੋਸਤ ਦੀ ਜਿਮ ਆ।
ਰਵੇ ਦੋਸਤ ਦੀ ਜਮਾ ਕਿਸੇ ਦੀ ਜਮਾ ਹੋਵੇ ਆ, ਲੱਭੇ ਨੂੰ ਪੁੱਛ ਕੇ ਦੇਖ ਲੈ, ਦੋ ਸਾਲ ਜਾਂਦੇ ਆਪ ਅਗਲੇ ਨੂੰ ਮੂਹਰੇ ਕਰ ਦਿੰਦੇ ਨੇ।
ਕੀ ਹੋਇਆ ਨਹੀਂ ਲੱਭੇ ਮਾਮੇ ਨੂੰ? ਕੀ ਹੋਇਆ, ਕੀ ਹੋਇਆ ਦੱਸੋ ਮੈਨੂੰ।
ਲੱਭਾ ਪਿਆ ਵਾ ਫਿਰ ਆਪਦਾ ਹਸਪਤਾਲ ਚ ਸਰਕਾਰੀ ਚ। ਮੈਂ ਫੋਨ ਕਰਤਾ ਉਹਨੂੰ।
ਕਿਉਂ ਹੋਇਆ, ਹੋਇਆ ਕੀ?
ਦਾ ਬਾਹਲਾ ਜ਼ਿਆਦੇ ਤੂੰ ਤੂੰ ਸਮਝਦੇ ਹੀ ਨਹੀਂ ਕਿ ਵੀ ਸਾਡੀਆਂ ਦੋਸਤਾਂ ਕੀ ਆ ਵੀ ਦੋ- ਦੋਸਤ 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 ਦੋਸਤ
ਏ ਭਰਾਵਾ,
ਦੋ ਤਾਂ ਦੋਸਤ ਆ ਮੇਰੇ, ਮੇਰੇ ਕਿਹੜਾ ਬਾਲੇ ਨੇ। ਇੱਕ ਤਾਂ ਇੱਕ ਤਾਂ ਗਾਇਸ ਪਿੰਦੀ ਸਾਡੀ ਨੱਬੇ ਮਿੰਟ ਵਾਲੀ ਰੀਲ ਪਾ ਲੈਂਦੀ ਹੈ, ਨਾ ਕੋਈ ਸਮਝ ਲੱਗਦਾ ਪਿਆ ਵਾ ਕੀ ਕਹਿੰਦੀ ਆ।
ਕੰਮ ਕਰੀਦਾ ਆਰਾਮ ਨਾਲ ਘਰੇ ਚਲੇ ਜਾਈਦਾ ਬਸ। ਇਹ ਨਹੀਂ ਹੁੰਦਾ ਵੀ ਸਾਰੇ ਦਿਹਾੜੀ ਕਰ ਲੋ ਲੜਾਈਆਂ ਜਾਂ ਫਲਾਨਾ ਪਾ ਲਿਆ, ਮੈਂ ਜਿੰਮ ਜਾਣਾ, ਮੈਂ ਜਿੰਮ ਜਾਣਾ, ਮੈਂ ਜਿੰਮ ਜਾਣਾ। ਪਹਿਲਾਂ ਪੜ੍ਹ ਕੇ ਕੁਛ ਪੜੋ ਵੀ ਇੱਥੋਂ ਮੈਂ ਆਏ ਤਾਂ ਕਰ ਲੈ ਕੇ ਆਉਂਗਾ ਤੇ ਇੱਥੋਂ ਮੈਂ ਆਹ ਕੰਮ ਕਰੂੰਗਾ ਤੇ ਫੇਰ ਮੈਂ ਕਰ ਲਿਆ ਕਰੂੰ।
ਸੁਣ ਲਾ ਤੈਨੂੰ ਨਹੀਂ ਕਹਿੰਦੀ ਜਿੰਮ ਜਾਣਾ, ਜਿੰਮ ਜਾਣਾ। ਲੱਗ ਗਿਆ ਜਿੰਮ? ਹਾਂਜੀ ਹਾਂਜੀ ਨਾਨੀ ਸਮਝ ਗਿਆ। ਹੋਰ ਬੇ- ਲੱਭੇ ਲੱਭੇ ਮਾਮੇ ਨੂੰ ਕੀ ਹੋਇਆ?
ਲੱਭੇ ਨੂੰ ਕੀ, ਲੱਭੇ ਦੀ ਲੜਾਈ ਲੜੂਈ, ਲੱਭੇ ਦੇ ਦੋਸਤ ਦੀ ਲੜਾਈ ਲੜੂਈ ਹੋਈ ਹੋਈ ਸੀ ਕਿਸੇ ਨਾਲ।
ਅੱਛਾ।
ਉਹਨੂੰ ਕਿਤੇ ਗੱਡੀ ਛੱਡਣ ਚੱਲਿਆ ਸੀਗਾ।
ਅੱਛਾ।
ਗੱਡੀ ਛੱਡਣ ਚੱਲਿਆ, ਇਹ ਦੋ ਜਣੇ ਸੀ, ਉਹ ਪੰਦਰਾਂ ਜਣੇ ਸੀਗੇ।
ਅੱਛਾ।
ਉਹਦਾ ਲੱਭਾ ਹੀ ਮੂਹਰੇ ਆ ਗਿਆ, ਲੱਭੇ ਨੇ ਠੋਕ ਦੇਣਾ ਉਹਨਾਂ ਨੇ।
ਉਹ ਤਾਂ ਫਿਰ ਅੱਛਾ।
ਉਹਨੇ ਸਰ ਪਾੜਤਾ ਵਾ, ਇੱਕ ਕੁੜੀ ਨੂੰ ਦਾਹ ਦੂ ਮਾਰਿਆ ਖਨੀ ਤੇ ਰਾਤ ਦਾ ਹਸਪਤਾਲ ਤੇ
ਅੱਛਾ। ਹੁਣ ਮੈਂ ਕਿਹੜਾ ਮੈਂ ਕਿਹੜਾ ਲੜਾਈਆਂ ਕਰਦਾ ਵਾਂ ਮੈਨੂੰ?
ਮੈਂ ਤਾਂ ਮੈਂ ਕਿਹਾ ਮੈਂ ਕਿਹਾ ਮੈਂ ਪਿੱਛੇ ਹਟੀ ਹੋਈ ਹਾਂ ਮੈਂ ਕਿਹਾ।
ਕੋਈ ਨਹੀਂ, ਤੁਸੀਂ ਬਾਹਲਾ ਜਾਂਦੇ ਸੀ, ਹੁਣ ਜਾਇਓ।
ਚੱਲ ਬੀਬੀ ਦਾ ਹੁਣ ਫੋਨ ਆ ਕੇ ਹਟਿਆ ਸੀਗਾ। ਆ ਮੈਂ ਇਹਦੀ ਹੁਣ ਦੇਖਦੀ ਸੀਗੀ ਆ ਜਿੰਮ ਦੀ ਇਹਦੀ, ਮੈਂ ਮੈਂ ਵੀਡੀਓ ਕੱਢ ਕੇ ਹਟੀ ਆ ਜਿਹੜੀ ਤੇ ਮੈਂ ਕਿਹਾ ਬਾਹਲੀ ਇੱਜ਼ਤ ਕਰਦਾ, ਕਹਿੰਦਾ ਮੇਰੀ ਪਿੰਡੀ ਪਿੰਡੀ ਪਿੰਡੀ, ਕਹਿੰਦਾ ਕੋ ਨਾਨੀ ਦੀ ਕਿੰਨੀ ਇੱਜ਼ਤ ਕਰਦਾ ਵਾ, ਕਹਿੰਦਾ ਦੇਖ ਮੈਨੂੰ ਪਿਆਰ।
ਮਿਊਟ ਤੇ ਆ, ਟੈਨਸ਼ਨ। ਉਹਨਾਂ ਨੂੰ ਕੀ ਪਤਾ ਮੇਰੀ ਨਾਨੀ ਆ।
ਹਾਂ ਨਾ ਤੇ ਹੋਰ ਅਗਲੇ ਨੂੰ ਪਤਾ ਨਹੀਂ ਗੱਲ ਬਾਹਰ ਹੀ ਤੇ ਸਭ ਜਿਹੜੇ ਲੋਕੀ ਦੇਖਦੇ ਆ।
ਓਕੇ, ਹੁਣ ਨਹੀਂ। ਅੱਛਾ ਅੱਛਾ, ਠੀਕ ਆ, ਪੈਰੀ ਪੈਨਾ ਪਾ ਕੇ ਠੀਕ ਆ, ਸੌਰੀ, ਹੁਣ ਨਹੀਂ ਕਹਿੰਦਾ। ਅੱਛਾ ਅੱਛਾ, ਮੈਂ ਦੱਸਾਂ ਕੀ ਹੋਇਆ ਹੁਣ ਤੁਹਾਨੂੰ?
ਹਾਂ।
ਤੁਹਾਨੂੰ ਚੱਕਰ ਹੀ ਇਹ ਪਿਆ ਵੀ ਮੈਨੂੰ ਹੁਣ ਸਾਰੇ ਪਿੰਦੀ ਕਹਿਣ ਲੱਗ ਗਏ।
ਨਾਮ ਦਾ ਕਹਿੰਦਾ ਤੂੰ ਨਾ
ਅੱਛਾ ਤੁਹਾਨੂੰ ਅੱਛਾ ਅੱਛਾ, ਠੀਕ ਆ, ਅੱਛਾ ਅੱਛਾ, ਯਾ ਯੋ ਯਾ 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 ਯਾ, ਵਾਹਿਗੁਰੂ ਵਾਹਿਗੁਰੂ।
ਇਹ ਨਾਨਾ ਨੀਗਾ ਤੁਹਾਡਾ। ਉਹਨੂੰ ਵੀ ਆਖਿਆ ਨਾਨਾ ਨਾਨੀ ਨੀ ਗੀ, ਪਿੰਦੀ ਆ ਮੇਰੀ ਤਾਂ ਉਹ।
ਅੱਛਾ ਠੀਕ ਆ, ਹੁਣ ਨਹੀਂ ਕਹਿੰਦਾ, ਸੌਰੀ, ਪੈਰੀ ਪੈਨਾ ਪਾ ਕੇ ਸੌਰੀ, ਦੋਨੋਂ ਪੈਰ ਫੜ ਕੇ ਸੌਰੀ।
ਨਹੀਂ ਚਲ ਕੋਈ ਨਾ, ਕਹਿ ਲਿਆ ਕਰ। ਕਦੇ ਦੱਸਿਆ ਨਾ ਵੀ ਤੂੰ ਨਾ ਆਏ ਕਹਿੰਦਾ ਜਿਹੜੀ ਨਾਨੀ ਆ ਨਾ ਜਿਹੜੀ ਮੇਰੀ, ਉਹ ਮੇਰੀ ਪਿੰਦੀ ਆ।
ਨਹੀਂ ਨਹੀਂ ਨਹੀਂ, ਇੱਕ ਤਾਂ ਮੈਨੂੰ ਨਾਨੀ ਸਮਝ ਨਹੀਂ ਆਉਂਦੀ ਆ, ਫੋਨ ਚੱਲਦਾ ਪਿਆ ਮਿਊਟ ਤੇ ਆ।
ਮੈਂ ਪਿੰਦੀ ਕਹਿੰਦਾ, ਉਹਨੂੰ ਪਿੰਦੀ ਕਹਿੰਦਾ ਵਾ।
ਇੰਨਾ ਕੁਛ ਕਹਿਤਾ, ਇੰਨਾ ਕੁਛ ਕਹਿਤਾ, ਹੁਣ ਕਿਆ ਨਹੀਂ ਕਹਿੰਦਾ?
ਹੋਰ ਲੋਕਾਂ ਨੂੰ ਪਤਾ
ਕਹਿੰਦੀ ਕੋਈ ਨਾ ਕੋਈ ਨਾ ਕਹਿ ਲਿਆ ਕਰ, ਵੀ ਪਹਿਲੇ ਕਹਿੰਦੇ ਵੀ ਕਹਿ ਲਿਆ ਕਰ।
ਸ਼ਾਮ ਨੂੰ ਵੀ ਵਲੌਗ ਆਣਾ।
ਨਾਨੀ ਸੌਰੀ, ਹੁਣ ਨਹੀਂ ਕਹਿੰਦਾ।
ਨਹੀਂ ਨਹੀਂ, ਕੋਈ ਨਾ। ਨਾਨਾ
ਚੱਲ ਠੀਕ ਆ ਫਿਰ, ਬਾਏ।
ਮੈਂ ਵੀ ਇੱਜ਼ਤ ਕਰਾਂ ਕਰਾਂ
ਮਿਊਟ ਤੇ।
ਇਹ ਤਾਂ ਰੱਬ ਹੀ ਇੱਜ਼ਤ ਕਰੂ।
ਨਾਨੀ ਆ, ਮੈਂ ਤੁਹਾਨੂੰ ਮੈਂ ਤੁਹਾਨੂੰ ਕੀ ਕੰਮ ਵਾਸਤੇ ਫੋਨ ਕੀਤਾ ਸੀ, ਤੁਹਾਨੂੰ ਪਤਾ ਸਾਡਾ ਵਲੋਗ ਚੱਲਦਾ ਪਿਆ ਵਾ, ਤੁਸੀਂ ਵਿੱਚ ਮੇਰੀ ਬੇਇੱਜ਼ਤੀ ਕਰਤੀ।
ਨਾਨੀ ਕਿੱਥੇ? ਤੂੰ ਕੱਲ ਕੱਲ ਵੀ ਤੂੰ ਕਿਸੇ ਵੀਡੀਓ ਚ ਕਹਿ ਕਹਿ ਤੇਰੀ ਤੇਰੀ ਮਾਂ।
ਨਾਨੀ ਫਿਰ ਹੈਗੇ ਨੇ, ਤੁਸੀਂ ਹੈਗੇ ਹੀ ਹੋ।
ਉਹ ਫਿਰ ਗੱਲ ਤਾਂ ਸਹੀ ਹੈ ਨਾ ਕਿ ਤੇਰੀ ਮਾਂ, ਤੇਰੀ ਮਾਂ ਤੋਂ ਤੈਨੂੰ ਕਿਹਾ ਤਾਂ ਉਹ ਉਹ ਕਹਿੰਦੀ ਮੈਂ ਤਾਂ ਇਹ ਨਹੀਂ ਕਹਿੰਦਾ ਵੀ ਤੇਰੀ ਮਾਂ। ਫਿਰ ਪਿੱਛੇ ਹਟ ਗਿਆ, ਚੁੱਪ ਕਰਕੇ।
ਕਿਹੜੇ ਵਲੋਗ 'ਚ ਹੈਗਾ, ਕਮੈਂਟ ਕਰਕੇ ਦੱਸੋ।
ਜਿਹਦੇ ਚ ਜਿਹਦੇ ਚ ਮੈਂ ਕਹਿੰਦੀ ਸੀਗੀ ਵੀ ਮੈਂ ਤਾਂ ਐਵੇਂ ਨਹੀਂ ਕਹਿ ਸਕਦੀ ਤੇਰੀ ਮਾਂ ਗੰਦੀ, ਯਾਨੀ ਕੀ ਖਾਣ ਐ ਕੁਛ।
ਮੈਨੂੰ ਪਤਾ ਵਾ ਜਿੰਨਾ ਕੁ ਤੇਰਾ ਦਿਮਾਗ ਹੈਗਾ ਨਾ ਮੈਨੂੰ ਪਤਾ।
ਆਹੋ।
ਅੱਛਾ ਅੱਛਾ, ਜਦੋਂ ਹੋਗਾ।
ਉਹ ਰੀਤੇ ਨੂੰ ਕਹਿੰਦਾ ਸੀ, ਤੁਹਾਨੂੰ ਨਹੀਂ ਸੀ ਕਹਿੰਦਾ। ਉਹ ਰੀਤੇ ਨੂੰ ਕਹਿੰਦਾ ਸੀਗਾ, ਰੀਤੇ ਨੂੰ ਕਹਿੰਦਾ ਇਹ ਗੰਦਾ ਵੀ ਇਹ ਰੂੜੀ ਤੋਂ ਚੱਕਿਆ ਵਾ।
ਕਹਿੰਦਾ ਸੀਗਾ ਗੰਦਾ ਮੰਦਾ, ਜਿੰਨਾ ਕੁ ਤੈਨੂੰ ਇਹ ਨਹੀਂ ਕਹਿ ਕਹਿ ਤੇਰੀ ਮਾਂ ਗੰਦੀ।
ਅੱਛਾ, ਨਾਨੀ ਕਹਿੰਦੀ ਮੈਂ ਤੈਨੂੰ ਵੀ ਨਹੀਂ ਕਹਿ ਸਕਦੀ ਤੇਰੀ ਮਾਂ ਗੰਦੀ, ਤੁਹਾਨੂੰ ਗੰਦੀ ਕਹਿੰਦੀ ਹੈ।
ਹਾਂ, ਤੂੰ ਤਾਂ ਯਾਰ ਮੈਂ ਕਹਿ ਸਕਦੀ ਤੇਰੀ ਮਾਂ ਗੰਦੀ।
ਪੜ੍ਹ
ਮੈਂ ਸਾਰਾ ਕੁਝ ਸੁਣਦੀ ਆ ਮੈਂ।
ਮਰੋੜੇ ਦੇ ਕੇ ਰੱਖਿਆ। ਅੱਛਾ ਹੁਣ ਸੌਰੀ, ਹੁਣ ਜਿਹੜੇ ਕੰਮ ਵਾਸਤੇ ਮੈਂ ਫੋਨ ਕੀਤਾ ਉਹ ਤਾਂ ਕਹਿ ਦੋ ਮੰਮਾ ਨੂੰ।
ਨਾ ਨਹੀਂ, ਮੈਂ ਤਾਂ ਨਹੀਂ ਮੇਰਾ ਪਹਿਲਾਂ ਪੱਲੇ ਰੱਖਣੇ ਆ ਕਿ ਪੱਤੇ ਪੱਲੇ ਰੱਖਣੇ ਆ ਕਿ ਗਰਮੀ 'ਚ ਰੱਖਣੇ ਆ,
ਟੱਟੀ ਖਾ ਲਾ ਫਿਰ।
ਪਿੰਡਾ ਫੜੀ।
ਗਾਇਸ, ਪਿੰਜੀ ਨੂੰ ਗੁੱਸਾ ਚੜਾਉਂਦੇ ਥੋੜਾ ਜਿਹਾ।
ਤੂੰ ਅੜਦਾ ਨੀ ਗਾ, ਕੁੱਟ ਖਾਏਗਾ ਐਵੇਂ ਬਕਰਾ।
ਤੁਹਾਡੇ ਮਾਂ ਪਿਓ ਨੂੰ ਪਤਾ ਹੋਊ ਤੇ ਕੱਲੇ ਤੁਹਾਨੂੰ ਥੋੜਾ ਕਹਿੰਦੀ, ਮੈਂ ਤਾਂ ਉਹਨਾਂ ਨੂੰ ਵੀ ਕਹਿੰਦੀ
ਅੱਛਾ, ਸਦਮਾ ਬੇਟਾ ਲੈਣ ਨੂੰ ਕਹਤਾ
ਆ, ਮੈਂ ਤਾਂ ਉਹਨਾਂ ਨੂੰ ਵੀ ਕਹਤਾ,
ਗੋਰੇ ਮਾਮੇ ਨੂੰ, ਗੋਰੇ ਮਾਮੇ ਨੂੰ
ਗੋਰੇ ਮਾਮੇ ਨੂੰ ਵੀ ਕਹਤਾ।
ਗੋਬੜੀ ਕੇ। ਅੱਛਾ, ਸੌਰੀ, ਬਾਤ ਕਰੋ। ਨਾਲੇ ਨਾਲੇ ਕਹੀ ਜਾਂਦੇ ਆ, ਨਾਲੇ ਕਹੀ ਜਾਂਦੇ ਮੇਰੀ ਇੱਜ਼ਤ ਕਰਿਆ ਕਰੋ, ਇੱਜ਼ਤ ਕਰਿਆ ਕਰੋ। ਚੱਲ ਹੁਣ ਮੈਂ ਕਹਿੰਦਾ ਸੌਰੀ ਨਹੀਂ ਕਹਿੰਦਾ, ਹੁਣ ਕਹਿੰਦੇ ਕਹੀ ਜਾਓ।
ਨਹੀਂ, ਮੈਂ ਨਹੀਂ ਇੱਜ਼ਤ ਕਰਾਉਂਦੀ ਸੀ। ਉਹ ਆਏਂ ਕਹਿ ਦੇ ਵੀ ਜਿਹਨੂੰ ਮੈਂ ਪਿੰਦੀ ਕਹਿੰਦਾ ਹੁੰਦਾ ਸੀ ਨਾ, ਉਹ ਮੇਰੀ ਨਾਨੀ ਆ।
ਤੇ ਉਹ ਸਾਰਿਆਂ ਨੂੰ ਹੀ ਪਤਾ ਮੇਰੀ ਨਾਨੀ ਆ।
ਉਹ ਸਾਰਿਆਂ ਨੂੰ ਪਤਾ ਨਾਨੀ ਹੈ।
ਇੱਕ ਮਿੰਟ, ਮੈਂ ਦੁਬਾਰਾ ਕਹਿੰਦਾ ਗਾਇਸ, ਪਿੰਦੀ ਮੇਰੀ ਨਾਨੀ ਆ। ਪਿੰਦੀ ਨੇ ਮੇਰੇ ਬਹੁਤ ਮਦਦ ਕੀਤੀ ਯਾਰ। ਮੈਂ ਛੋਟਾ ਸੀ, ਮੈਂ ਬਿਮਾਰ ਸੀਗਾ, ਨਾਨੀ ਮੈਨੂੰ ਚੱਕ ਕੇ ਗੋਦੀ ਚ ਲੈ ਕੇ।
ਬਿੰਦੀ ਨੇ ਬਿੰ- ਮੈਂ ਓਏ ਨਾ।
ਓਏ ਨਾਨੀ ਕਹਿ। ਜ- ਅੱਛਾ, ਅੱਜ ਸ਼ਾਮੀ ਵਲੌਗ ਦੇਖਿਓ ਫਿਰ ਤੁਸੀਂ। ਵਾਹਿਗੁਰੂ ਵਾਹਿਗੁਰੂ। ਮੰਮੀ, ਨਾਨੀ ਦਾ ਚੈਨਲ ਬਲੌਕ ਕਰੋ ਭਰਾਵਾ। ਜਿਹੜੇ ਮੈਂ ਇੱਕ- ਚਲੋ ਨਾਨੀ ਤਾਂ ਜੋ ਕਹਿੰਦੀ ਕਹਿੰਦੀ ਪਈ ਰਿਹਾ ਨਾਨੀ ਥੱਲੇ ਹਨਾ।
ਨੌ ਤਾਂ ਤੁਹਾਡੇ ਆ
ਹੁਣ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਵੀ ਜਿਹੜੇ ਵੀ ਲੋਕ ਨਾਈਨਟੀਜ਼ ਚ ਰਹਿੰਦੇ ਨੇ ਨਾ, ਰਹਿ ਰਹੇ ਆ ਨਾ, ਉਹ ਸਾਰੇ ਜਣੇ ਆਪਣੀ ਸੋਚ ਨੂੰ ਥੋੜਾ ਡਿਵੈਲਪ ਕਰੋ, ਡਿਵੈਲਪ। ਇਹ ਤਾਂ ਸਾਡੀ ਲੜਾਈ ਚੱਲਦੀ ਰਹਿੰਦੀ ਹੈ, ਲੜਾਈ ਥੋੜੀ ਸੀਗੀ, ਪਿਛਲਾ ਵਲੋਗ ਸੀਗਾ ਜਿਹੜਾ ਸਾਡਾ ਪਿਛਲਾ ਵਲੋਗ ਸੀਗਾ, ਉਹ ਸਾਡੀ ਲੜਾਈ ਸੀ, ਉਹ ਤਾਂ ਮਸਤੀ ਸੀ ਨਾ ਆਪਣੀ।
ਹੋਈ ਜਾਂਦੀ ਹੈ।
ਉਹ ਤਾਂ ਗਏ ਸਾਰਾ ਕੁਝ ਅਸੀਂ ਏਦਾਂ ਹੀ ਬੋਲਤਾ ਜੋ ਮਨ ਚ ਆਇਆ। ਨਾਨੀ ਤਾਂ ਉਹੀ ਲੱਗ ਜਾਂਦੀ ਹੈ ਸਾਡੀ ਬੋਲਣ ਫਿਰ।
ਚੱਲ ਤੂੰ
ਤੂੰ ਮੈਨੂੰ ਵੀਹ ਕਿਲੋ ਭਾਰ ਚੱਕ ਕੇ ਨਾ ਨਹਿਰ ਤੋਂ ਘਰੋਂ ਚੱਕ ਕੇ ਨਹਿਰ ਤੱਕ ਲਿਆ ਕੇ ਵਹਾ ਦੇ। ਚਾਲੀ ਕਿਲੋ ਭਾਰ ਚੱਕ ਕੇ ਤੁਹਾਡੇ ਘਰੋਂ ਮੈਂ ਨਹਿਰ ਤੱਕ ਲੈ ਜੂੰਗੀ।
ਚੱਲ, ਨਾਨੀ ਦਾ ਤਾਂ ਇਕੱਠੇ ਜੰਮ ਲਾ।
ਤੂੰ ਸਾਡੇ ਪੰਦਰਾਂ ਸੋਲਾਂ ਸਾਲਾਂ ਦਾ, ਪੰਦਰਾਂ ਸਾਲਾਂ ਦਾ।
ਯਾਰ ਨਾਨੀ ਨੂੰ ਚੁੱਪ ਕਰਾ ਦੇ।
ਤੂੰ ਹੀ ਛੜੀ ਆ।
ਆਹੋ, ਆਪ ਨੂੰ ਕਹਾ ਹੁਣ।
ਨਾਨੀ ਮੈਂ ਬਾਅਦ ਚ ਯਾਰ, ਮੈਂ ਮੇਰੇ ਤਾਂ ਵੀ ਕਹਿਣ ਜੀ ਨਹੀਂ ਯਾਰ ਬਾਅਦ ਚੋਂ। ਨਾਨੀ ਸੌਰੀ ਯਾਰ, ਹੁਣ ਨਹੀਂ ਕਹਿੰਦਾ।
ਉਹ ਕੋਈ ਨਹੀਂ, ਕਹਿਣਾ ਕਰੋ।
ਹੁਣ ਏਦਾਂ ਕਹਿੰਦੀ ਕਿ ਨਹੀਂ।
ਉਹ ਖਾਣੀ ਤਾਂ ਹੈਗਾ ਹੀ ਆ।
ਇਹ ਕਿਹੜੀ ਗੱਲ? ਅੱਛਾ ਅੱਛਾ, ਗੱਲ ਸੁਣੋ, ਉਹ ਬਸ ਗੱਲ ਸੁਣ ਲਓ। ਉਹ ਨਾਨੀ ਚੁੱਪ।
ਚੁੱਪ।
ਇਹ ਗਲਤੀ ਕਿਹੜੀ ਆ ਮੈਨੂੰ ਇਹ ਦੱਸੋ, ਗਲਤੀ ਕਿਹੜੀ ਆ? ਹੁਣ ਤੁਹਾਡਾ ਨਾਮ ਨਹੀਂ ਆਏਗਾ, ਦੱਸੋ ਹੁਣ ਮੈਨੂੰ। ਮੈਂ ਫਰੈਂਕ ਨਾ ਪ੍ਰੈਂਕ ਫਰੈਂਕ ਹੈਗਾ, ਫਰੈਂਕ ਜਾ।
ਉਹਦੇ ਚ ਤਾਂ ਬਹੁਤ ਕੁਝ ਕਰਨਾ ਪੈਂਦਾ ਵਾ ਵਲੌਗ ਚ ਤਾਂ।
ਮੈਂ ਤਾਂ ਆਪਣੇ ਮੰਮਾ ਨੂੰ ਫੜ ਕੇ ਕੁੱਟ ਦਿੰਦਾ ਹੁੰਦਾ ਬਲੌਗ 'ਚ, ਫਿਰ ਕੀ ਹੋਇਆ? ਐਵੇਂ ਨਹੀਂ ਟੈਨਸ਼ਨ ਲਈ ਫਾਲਤੂ।
ਮੈਂ ਕਿੰਨੀ ਬੇਇੱਜ਼ਤੀ ਕਰਦੀ ਆ ਮੇਰੀ।
ਲੋਕ ਲੋਕ ਤਾਂ ਬਹੁਤ ਕੁਝ ਕਹਿੰਦੇ ਇੱਥੇ ਮੈਨੂੰ। ਮੈਂ ਇਹਨਾਂ ਨੂੰ ਕਹਿੰਦਾ ਰਹਿਣਾ ਟੱਟੀ ਖਾ ਲਓ ਭਲਾ, ਤੁਸੀਂ ਵੀ ਖਾ ਲਓ।
ਹੋਰ ਤੁਸੀਂ ਵੀ ਖਾ ਲਓ।
ਮੈਂ ਏਦਾਂ ਗਿਆ, ਤੁਸੀਂ ਆ ਗਿਆ ਵਾ।
ਨਹੀਂ, ਫੇਰ ਵੀ ਮੈਂ ਖਾ ਲੂੰਗੀ।
ਲੈ ਨਾਨੀ ਤਾਂ ਮੰਨ ਗਈ।
ਨਾਨੀ ਦੋ
ਕੀ
ਭੇਜ ਦੇਣਾ ਨਹੀਂ, ਰੁਕ ਜਾ।
ਅੱਛਾ, ਹੁਣ ਗੱਲ ਖਤਮ, ਸਟਾਪ ਦਾ ਟੌਪਿਕ।
ਹਜੇ ਨੋਹਾਂ ਤੇਰੀ ਨਿਕਲੀ ਇੰਨੀ ਦੇਰ ਦੀ ਆਈ, ਰੋਟੀਆਂ ਪਕਾ ਪਕਾ ਖਵਾਈ ਜਾਂਦੀ ਨਾ।
ਸਾਇਲੈਂਟ।
ਨਾਨੀ ਕਹਿੰਦੀ
ਨਾਨੀ ਆਪ ਹੱਸ ਪਈ ਨਾ ਕੁਛ ਕਹਿ ਕੇ। ਮੇਰਾ ਤਾਂ ਪਕੜ।
ਹੈਂ?
ਹਾਂਜੀ, ਇੰਨੀ ਦੇਰ ਬਾਅਦ ਚਾਹਤਾ।
ਆ ਠੀਕ ਨੇ, ਵਧੀਆ ਵੀ।
ਇਹ ਜਿਮ ਦੀ ਐਕਸਾਈਟਮੈਂਟ 'ਚ ਜਾਗਦਾ ਸੀਗਾ ਫਿਰ।
ਹਾਏ ਕੁੱਟੀ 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 ਕੁੱਟੀ।
ਕਿਉਂ? ਜਾ ਜਮ ਹੋਰ ਜਾ।
ਜਾਊਂਗਾ ਹੀ ਉਹਨਾਂ। ਨਹੀਂ, ਇੱਥੇ ਇੱਥੇ।
ਨਹੀਂ ਕੁੱਟਣਾ।
ਹਾਂ ਠੀਕ ਆ, ਵਧੀਆ, ਤੁਸੀਂ ਦੱਸੋ?
ਨਾਨੀ।
ਹੁਣ ਤੂੰ ਫੇਰ ਗਾਲਾਂ ਖਾਣੀ ਆ।
ਚਲੋ ਗਾਇਸ, ਤੁਹਾਨੂੰ ਮਿਲਦੇ ਆ। ਅੰਦਰ ਜਾਣਾ ਹੁੰਨਾ ਸਾਢੇ ਛੇ ਵਜੇ ਸਵੇਰੇ।
ਉਹ ਸਾਰੇ ਦੇ ਮੰਦਰ ਜਾਂਦਾ ਤੂੰ।
ਤੇ ਜਾਣਾ ਹੀ ਹੁੰਦਾ ਫਿਰ।
ਇੱਕ ਦਾ ਤੇਰੇ ਦਾ ਉਹ
ਲੈ ਮੰਮਾ ਦੱਸਿਓ, ਮੈਂ ਇੱਕ ਦਿਨ ਜਾਣਾ ਵਾ।
ਮਹੀਨਾ ਹੋ ਗਿਆ ਇਹਨੂੰ ਤਾਂ, ਪੇਪਰ ਹੋਣ ਤੋਂ ਪਹਿਲਾਂ ਤਾਂ ਜਾਂਦਾ ਵਾ।
ਅੱਛਾ, ਉਹਨਾਂ ਨੇ ਕਹਿਣਾ ਪੇਪਰ ਵਾਸਤੇ ਜਾਂਦਾ ਸੀ।
ਇਹ ਸਿੱਧੀ ਹੁੰਦੀ ਹੈ।
ਹੈ
ਉੱਠਦਾ ਤਾਂ ਇੱਕ ਵਜੇ ਛੁੱਟੀ।
ਇੱਕ ਵਜੇ ਆ, ਸਿੱਧੀ ਹੁੰਦੀ ਹੈ। ਜੇ ਕਿ ਸੌਣਾ ਨਹੀਂ, ਕੱਲ੍ਹ ਨੂੰ ਸਕੂਲ ਜਾਣਾ ਵਾ, ਜੇ ਕਿ ਸੌਣੇ ਨਹੀਂ।
ਆ, ਇੱਕ ਦਿਨ ਹੀ ਠਾਏ ਸੀਗੇ।
ਲੈ ਨਾਨੀ ਤਾਂ ਸ- ਪੁਰਾਣੀਆਂ ਪੁਰਾਣੀਆਂ ਗੱਲਾਂ ਯਾਦ ਕਰੀ ਜਾਂਦੀ ਆ ਲੈ।
ਉਹ ਬਲੌਗ ਦੇਖ ਕੇ ਨਾਨੀ ਐ ਸੋਚਦੀ ਵੀ ਰੋਜ਼ ਇਦਾਂ ਹੀ ਹੁੰਦਾ ਵਾ, ਰੋਜ਼ ਬਦਲ ਕੇ ਹੁੰਦਾ ਬਲੌਗ।
ਹਾਂ, ਅਸੀਂ ਵਲੌਗ 'ਚ ਕੁਝ ਹੋਰ ਦਿਖਾਉਂਦੇ ਆ, ਘਰੇ ਕੁਝ ਹੋਰ ਹੁੰਦਾ ਸਾਡੇ।
ਬਹੁਤ ਕੁਝ ਕਰਨਾ ਪੈਂਦਾ ਬਲੌਗ ਬਲੌਗ ਬਣਾਉਣ ਬਲੌਗ।
ਅੱਛਾ ਚੱਲੋ, ਹੁਣ ਤੁਹਾਨੂੰ ਬਾਅਦ ਚ ਫੋਨ ਕਰਦੇ ਸੀ, ਵਲੌਗ ਬਣਾ ਲਈਏ।
ਓਕੇ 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 ਓਕੇ, ਬਣਾਓ ਬਣਾਓ। ਰੱਬ ਤੁਹਾਨੂੰ ਚੜ੍ਹਦੀਆਂ ਕਲਾਂ ਚ ਰੱਖੇ ਪਰਮਾਤਮਾ।
ਪਿਆਜ। ਹਾਂਜੀ ਗਾਇਸ, ਮੈਂ ਜਿਮ ਗਿਆ ਸੀਗਾ ਨਾ, ਤੇ ਜਿਮ ਨਾ ਕੋਈ ਜਾਵੇ ਮੇਰਾ ਭਰਾ।
ਹਾਂ, ਅੱਜ ਇੱਕ ਦਿਨ ਜਿੰਮ ਜਾ ਕੇ ਸੁਣਾ ਦੇਣ ਲੱਗ ਗਿਆ ਵੀ ਨਾ ਜਾਇਓ।
ਗੱਟੀ ਯਾਰ ਭਰਾ ਬਣ ਗਿਆ।
ਮੈਂ ਨਹੀਂ ਕੁੱਟਣਾ ਕੁਛ, ਨਾ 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 ਪੁੱਤ ਨਾ।
ਮੇਰਾ ਭਰਾ ਨਹੀਂ ਮੈਨੂੰ ਇਹਨੇ ਯਾਰ।
ਦੇਖ ਲਾ ਨਾਨੀ ਕਿੰਨਾ ਗੁੱਸਾ ਕਰ ਗਈ।
ਯਾਰ ਹਵਾ ਹਵਾ 'ਚ ਗਲਤੀ ਹੋ ਗਈ, ਸੌਰੀ, ਹੁਣ ਨਹੀਂ ਜਾਂਦਾ, ਹੁਣ ਘੁੱਟ ਦੇ।
ਉਹ ਗਲਤੀ ਛੱਡ ਜਿਹੜੀ ਨਾਨੀ ਨੂੰ, ਨਾਨੀ ਨਾਨੀ ਨੇ ਗਲਤੀ ਕੀਤੀ।
ਗਾਇਸ, ਅੱਜ ਤੋਂ ਬਾਅਦ ਪਿੰਦੀ ਕਹਿਣਾ ਬੰਦ, ਨਾਨੀ ਕਿਆ ਕਰਨਾ।
ਨਾਨੀ ਕਿਆ ਕਰਨਾ।
ਗਾਇਸ, ਮੰਮਾ ਮੇਰਾ ਮੋਢਾ ਘੁੱਟਦੇ ਨਹੀਂ ਵੇ, ਉੱਤੇ ਜੇ ਹੱਥ ਮਾਰ ਕੇ ਭੱਜ ਜਾਂਦੇ ਆ। ਦੇ ਹਾਏ ਹਾਏ ਮੈਂ ਮਰ ਜਾ, ਹਾਏ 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 ਹਾਏ।
ਆਹ ਦੇ ਆਹ ਹੱਡ ਜਿਹਾ ਦੁਖਦਾ ਨਾ, ਆਹ ਦੁਖਦਾ ਨਾ, ਇਹ ਦੁਖੂਗਾ ਪਤਾ।
ਹਾਂ, ਇੱਕ ਤਾਂ ਇਹਨਾਂ ਦੇ ਘਰ ਦੇ ਗੇਟ ਛੋਟੇ ਛੋਟੇ ਆ, ਮੇਰਾ ਪੂਰਾ ਨਹੀਂ ਆਉਂਦਾ ਜਿੰਮ ਜਾ ਕੇ।
ਔਰ ਐ ਐ ਕਰਕੇ ਤੁਰਦਾ ਵਾ ਇੱਕ ਦਿਨ ਤੇ।
ਚੌੜ।
ਹਾਏ ਹਾਏ ਮੈਂ ਮਰ ਜਾ।
ਹਾਏ ਲੈ ਹਾਏ, ਆ ਕੀ ਬਹਿ ਗਿਆ ਉੱਤੇ। ਹਾਏ Maninder ਦਾ ਸਾਰਾ ਕੁਝ ਬਾਹਰ ਆ ਗਿਆ। ਰਾਜਾ ਹੁਣ ਕੁੱਟੂਗਾ ਤੈਨੂੰ।
ਐਵੇਂ ਤਾਂ ਕਿਵੇਂ ਕੁੱਟੂਗਾ? ਪਾਪਾ ਨੂੰ ਫੋਨ ਕਰ ਦੂੰਗਾ।
ਚੁੱਪ, ਕੀ ਹੋ ਗਿਆ, ਕੀ ਹੋ ਗਿਆ? ਮਾਰ ਉੱਠ ਜਾ, ਪਾਣੀ ਲੈ ਕੇ ਦੇ ਭੱਜ ਕੇ, ਭੱਜ ਕੇ ਭੱਜ ਕੇ ਭੱਜ ਕੇ ਪਾਣੀ ਲੈ, ਪਾਣੀ।
ਕੁਛ ਨਹੀਂ ਹੁੰਦਾ, ਕੁਛ ਨਹੀਂ।
ਮੇਰੀ ਛਾਤੀ ਵੱਜੀ ਯਾਰ ਥੱਲੇ।
ਇੱਧਰ ਨਾ ਕਰ ਫਿਰ, ਇੱਧਰ ਮੂੰਹ ਕਰ ਫਿਰ। ਡਰਾਮੇਬਾਜ਼ ਹੈ ਗਾਇਸ ਇਹ, ਡਰਾ ਦੇ ਆ ਤੇ ਗਾਇਸ ਇਹ ਡਰਾਮੇਬਾਜ਼ ਹੈ।
ਯਾਰ ਸੱਚੀ ਬੜੀ ਖਿੱਚ ਕੇ ਵੱਜਿਆ ਨਾ ਮਾਂ, ਦਰਦ ਹੁੰਦੀ ਆ।
ਹਾਂ ਫਿਰ ਸਿੱਧਾ ਕਰ ਮਲਾ।
ਐਵੇਂ ਪਾਣੀ।
ਕੀ ਕਰਕੇ ਲਿਆਈ ਆ ਰੀਤ?
ਉਹ ਕੁਛ ਨਹੀਂ ਕੀਤਾ, ਮੈਂ ਕਿ ਤਾਂ ਟੋਣਾ ਕਰਨਾ ਅੱਜ।
ਮੈਨੂੰ ਦਿਖਾ ਇੱਧਰ। ਕੁਛ ਪਾ ਕੇ ਲਿਆਈ ਆ ਪਾਣੀ ਚ Maninder, ਪੀਵੀਂ ਨਾ।
ਆਈ।
ਮੁੰਡੇ ਦੇ ਉੱਤੋਂ ਕਿ ਟੱਪੀ ਜਾਨੀ ਆ? ਖਾ ਦੇ ਕੀ ਪਾਇਆ।
ਸੁਣ ਗਿਆ ਤੈਨੂੰ ਉਹਨਾਂ ਨੇ?
ਨੂਨ ਪਾਇਆ।
ਹਾਂ, ਬਸ ਨੂਣ ਪਾਇਆ ਤੇ ਨੂਣ ਵਾਲਾ ਪਾਣੀ ਇਹਨੇ ਕੀ ਕਰਨਾ?
ਹਲਾ
ਨੂਣ ਵਾਲੇ ਪਾਣੀ ਨਾਲ ਠੀਕ ਹੋ ਜਾਊਗਾ।
ਲੈ ਪੀਣੇ ਪਾਣੀ।
ਛੱਡੀ। ਹਾਂ, ਨੂਣ ਹੀ ਹੈ।
ਨੂਣ ਹੀ ਪਾਇਆ, ਮਿੱਠਾ ਸੋਡਾ ਸੀਗਾ।
ਮਿੱਠਾ ਸੋਡਾ ਲੱਗ ਜੂ ਪੰਜ ਕੁ ਮਿੰਟ ਪਤਾ ਮਿੱਠਾ ਸੋਡੇ ਦਾ ਤਾਂ।
ਮੇਰੀ ਆਹ ਚੀਜ਼ ਵੱਜੀ ਯਾਰ ਥੱਲੇ।
ਹਾਂ, ਮੁੰਡਾ ਮੁੱਦਾ ਪਿਆ ਸੀ, ਉੱਤੇ ਆ ਕੇ ਡਿੱਗ ਗਈ ਇੱਕਦਮ, ਹਾਲ ਥੱਲੇ ਫਰਸ਼ ਤੇ ਵੱਜਿਆ। ਹਾਂ,
ਹੁਣ ਤੂੰ ਬਾਤ ਲਾ ਰਹੀ ਤੇਰੇ ਬੈਂਕ ਕੀ ਕਰਨਾ ਹੁਣ?
ਕਰਾਉਣਾ ਪੈਸੇ ਬਹੁਤ ਨੇ, ਜਮ੍ਹਾਂ ਕਰਾਉਣ ਜਾਣਾ।
ਸਹੀ ਦੱਸਾਂ?
ਸਹੀ ਦੱਸਦੀ ਐ, ਇੰਨੇ ਸਾਰੇ ਪੈਸੇ ਆ।
ਪੈਸੇ ਹੀ ਕਰਵਾਉਣ ਜਾਣੇ ਆ।
ਉਹ ਕੱਲ ਉੱਥੇ ਗੇਟ 'ਚ ਝੋਲਾ ਰੱਖ ਗਿਆ ਕੋਈ, ਮੈਂ ਕਿਹਾ ਚੱਲ ਜਮ੍ਹਾਂ ਕਰਾ।
ਮੈਂ ਸੱਚੀ ਪੁੱਛ ਰਿਹਾ ਕੀ ਕਰਨ ਜਾਣਾ।
ਮੈਂ ਵੀ ਚੱਚੀ ਦੱਸ ਰਹੀ ਹਾਂ ਮੇਰੀ ਛੋਣੀ ਨੂੰ।
ਨਹੀਂ, ਉਹ ਦੱਸ ਦੋ ਯਾਰ।
ਹਾਏ ਹਾਏ, ਲੜਾਈ। ਇੱਕ ਮੈਂ ਤਾਂ ਇੱਕ ਪਿਆਰ ਨਹੀਂ ਕਰ ਸਕਦੀ ਗਾਇਸ, ਕੀ ਕਰਾਂ ਮੈਂ ਇਹਨਾਂ ਨੂੰ? ਹਾਏ ਹਾਏ, ਕੁੱਕੜਾਂ ਵਾਲੀ ਲੜਾਈ ਨੂੰ ਮੈਂ ਪਿਆਰ ਨਹੀਂ ਕਰ ਸਕਦੀ। ਹਾਏ, ਪਾਣੀ ਡੋਲੋਗੇ। ਹਾਏ ਹਾਏ, ਰੀਤ, ਹਾਏ Maninder ਖੜ ਜਾ।
ਜੇ ਮੇਰਾ ਪਰਨਾ ਖੁੱਲ ਗਿਆ ਨਾ ਤਾਂ
ਰੀਤ ਹਟਦੀ ਨਹੀਂ। ਹਾਏ ਹਾਏ, ਆ ਜਾ ਉਰੇ ਆ ਜਾ। ਕਿ ਤੂੰ ਤੂੰ ਮਾਰੇ ਕਿ ਹਾਂ ਹਾਂ, ਬਸ ਆ ਜਾ ਆ ਜਾ। ਹਜੇ ਇੰਨਾ ਕੁ ਪਿਆਰ ਕਰ ਲਾ ਨਾ, ਜੇ ਇਹਨੂੰ ਕਰ ਲਾਂ ਉਹ ਕੁੱਟਣ ਲੱਗ ਜਾਂਦੀ, ਜੇ ਉਹਨੂੰ ਕਰ ਲਾਂ ਤਾਂ ਇਹ ਕੁੱਟਣ ਲੱਗ ਜਾਂਦਾ। ਹਾਏ, ਕੀ ਕਰਾਂ?
ਬਾਬਾ, ਮੈਂ ਬਾਦਰ ਦੇ ਬਲੌਗ ਮੇਰੇ ਨੇ ਮੈਨੂੰ ਫੇਰ ਮਾਰਿਆ।
ਆਏ ਨਹੀਂ, ਆਪਦਾ ਵੀ ਦੱਸ ਦੇ ਵੀ ਮੈਂ ਵੀ ਮਾਰਿਆ।
ਮੇਰਾ ਸਿਰ ਨਾ ਮੇਰਾ ਸਿਰ ਨਾ ਬੈੱਡ ਤੇ ਟੋਚ ਮਾਰਿਆ।
ਢੋ ਕਿੱਥੇ ਆ? ਹੋ ਸਿਰੇ ਤੇ ਦੇਖੀ ਕਿੱਡੇ ਝੂਠ ਬੋਲਦੀ ਆ। ਯਾਰ ਬਲੌਗ ਚੱਲੀ ਜਾਂਦਾ, ਤੁਸੀਂ ਹਲੇ ਦੇਖ ਲਿਓ ਵੀ ਕਿੱਥੇ ਬਹਿ ਕੇ ਲੜਾਈ ਹੋਈ ਆ। ਅੱਛਾ, ਬੈੱਡ ਦੀ ਢੋ, ਬੈੱਡ ਉੱਧਰ ਲੱਗਿਆ ਹੋਇਆ ਵਾ। ਅੱਛਾ, ਕਿੱਡੇ ਝੂਠ ਬੋਲੀ ਜਾਂਦੀ ਆ। ਆਹ ਬਲੌਗ ਬਣਾਉਣ ਦਾ ਇੱਕ ਫਾਇਦਾ ਤਾਂ ਹੈਗਾ, ਸੱਚ ਝੂਠ ਫੜਿਆ ਜਾਂਦਾ ਬੰਦੇ ਦਾ।
ਹੈ ਪਤਾ
ਹਾਂ, ਕੀ ਕਹਿ ਕੇ ਆਈ ਆ? ਲਾਤੀ ਸ਼ਿਕਾਇਤ? ਚੱਲ ਕੋਈ ਨਾ, ਆਉਂਦਾ ਮੈਂ ਜਹਾਜ਼ ਤੇ ਬੰਬ ਲੈ ਕੇ ਪਾਪਾ। ਆ ਚੱਕ ਇੱਥੋਂ। ਹਾਏ ਨੀ ਹਾਏ, ਰੀਤ ਤੂੰ ਕੁਛ ਤੋੜ ਦੇਣਾ ਮੁੰਡੇ ਦਾ ਅੱਜ।
ਆਇਆ ਫਿਰ।
ਤੂੰ ਫਿਰ ਐਂ ਕਾਹਤੋਂ ਮਾਰਦੀ ਆ ਜਲਾਦਾਂ ਵਾਂਗੂ? ਪਹਿਲਾਂ ਤੂੰ ਉਹਦੀ ਛਾਤੀ ਐਡੀ ਜ਼ੋਰ ਨਾਲ ਮਾਰੀ, ਕਿੱਡੀ ਜ਼ੋਰ ਨਾਲ ਧੜੰਮ ਦੇਣੇ ਉੱਤੇ ਆ ਕੇ ਡਿੱਗ ਗਈ ਉਹਦੇ।
ਉਹਨੇ ਕਿਹਾ ਸੀ, ਕਹਿੰਦਾ ਛਾਤੀ ਘੁੱਟ ਦੇ।
ਉਹਨੇ ਉਹਨੇ ਚੈਸਟ ਲਾਈ ਹੋਈ ਆ, ਛਾਤੀ ਘੁੱਟ ਦੇ।
ਉਹਨੇ ਕਿਹਾ ਸੀ, ਕਹਿੰਦਾ ਕਹਿੰਦਾ ਮੇਰੇ ਉੱਤੇ ਦਰਦ ਹੁੰਦੀ ਆ।
ਤੇ ਫਿਰ ਇੱਥੇ ਇੱਥੇ ਤਾਂ ਨਹੀਂ ਦਰਦ ਹੁੰਦੀ ਸੀ?
ਤਾਂ ਮੈਨੂੰ ਕੀ ਪਤਾ ਛਾਤੀ ਉੱਥੇ ਨਾਲ ਇੱਥੇ ਮਿਲਦੀ ਆ।
ਤੁਸੀਂ ਹੁਣ ਕੁਛ ਨਹੀਂ ਆਂਦੇ ਗੇ ਯਾਰ ਫਿਰ।
ਯਾਰ ਮੇਰੇ ਨੇੜੇ ਤਾਂ ਆਵੇ ਫੇਰ ਹੀ ਕਹੂੰਗੀ।
ਜੇ ਕਿਸੇ ਨੇ ਕੁਝ ਕਿਹਾ ਨਾ, ਸਿਰ 'ਚ ਮਾਰੂ ਬ੍ਰੈਡ ਦਾ ਪੈਕਟ।
ਰੀਤ, ਜੇ ਬਚਣਾ ਤਾਂ ਆ ਜਾ ਹੁਣ, ਨਹੀਂ ਤੇਰਾ ਛਿੱਤਰ ਪੈ ਜਾਣੇ ਉਹ ਤੋਂ। ਉਰੇ ਇੱਧਰ ਇੱਥੇ ਬੈਠ। ਹੁਣ ਦੱਸ, ਹੁਣ ਦੱਸ, ਹੁਣ ਦੱਸ। ਨਹੀਂ, ਹੁਣ ਦੱਸ। ਨਹੀਂ ਮਾਰੇਂਗਾ ਤੂੰ? ਹੈ ਐ ਮਾਰੀਦਾ ਹੁੰਦਾ ਵੀਰੇ ਨੂੰ?
ਰੋਜ਼ ਦਾ ਡਰਾਮਾ ਵਾ।
ਮੈਂ ਕੀ ਕਿਹਾ ਵਾ?
ਇੱਕ ਸਾਲ ਕੀ ਹੋ ਗਿਆ ਮੇਰੇ ਪਾਪਾ ਗਏ ਨੂੰ, ਤੁਸੀਂ ਮੈਨੂੰ ਕੁੱਟਣ ਲੱਗ ਗਏ ਹੋ।
ਨਹੀਂ ਕੱਟ ਦੇਗੇ। ਸੌਰੀ ਬੀਬੀ ਗਰਮੇਲੋ ਬੀਬੀ, ਸੌਰੀ। ਆਪਾਂ ਹੁਣ ਪਿੰਦੀ ਛੱਡ ਕੇ ਗਰਮੇਲੋ ਫੜ ਲੈਣੀ ਆ। ਗਰਮੇਲੋ ਨਹੀਂ ਗੁੱਸਾ ਕਰਦੀ ਨੰਨੇ।
ਓਏ ਨੰਨੇ, ਗਰਮੇਲੋ ਨਹੀਂ ਗੁੱਸਾ ਕਰਦੀ ਆ, ਗਰਮੇਲੋ ਨੂੰ ਕੁਛ ਨਹੀਂ ਕਹਿਣਾ, ਠੀਕ ਹੈ?
ਹੂੰ।
ਤੇ ਬੀਬੀ ਕਹਿੰਦੀ ਮੈਨੂੰ ਕੁਛ ਕਿਹਾ ਨਾ ਕਰੋ। ਸੌਰੀ ਬੀਬੀ ਜੀ, ਸਤਿ ਸ੍ਰੀ ਅਕਾਲ। ਤੇ ਚਲੋ ਠੀਕ ਹੈ ਗਾਇਸ, ਵੀਡੀਓ ਤੁਸੀਂ ਆਪਣੀ ਦੇਖ ਲਈ ਹੋਈ ਆ। ਅੱਜ ਸਾਡੀ ਹੋਈ ਲੜਾਈ, ਪਹਿਲਾਂ ਨਾਨੀ ਨਾਲ ਹੋਈ ਇਹਦੀ Maninder ਦੀ ਲੜਾਈ, ਹੁਣ ਇਹਨਾਂ ਦੋਨਾਂ ਦੀ ਆਪਸ ਚ ਹੋ ਗਈ ਕੁੱਕੜਾਂ ਵਾਲੀ ਲੜਾਈ। ਅੱਜ ਲੜਾਈ ਲੜਾਈ ਮਾਫ ਕਰੋ, ਬਾਬਾ ਜੀ ਦਾ ਪਾਠ ਕਰੋ ਬਸ। Okay, bye, see you, tata.
Tata.